ਕਣਕ ਤਾਂ ਸੋਹਣੀ ਹੈ, ਐਡੀ ਵਧੀਆ।
ਕਣਕ ਤੇ ਵਧੀਆ, ਗੁੱਲੀ ਡੰਡਾ ਉਦੋਂ ਵਧੀਆ। ਨੇ ਬਾਈ ਪਹਿਲਾਂ ਬਾਈਆਂ ਦੀ ਪਵਾ ਕੇ ਆ ਰਹੇ, ਹੁਣ ਮੇਰੇ ਨਾਲ ਪਵਾਉਣ ਡਏ ਨੇ।
ਹੂੰ।
ਹਾਂ,
ਸਾਂਝਗਿਰੀ ਵਾਲਾ ਕੰਮ ਕਰੀ ਜਾਂਦੇ ਆ। ਪਹਿਲਾਂ ਉਧਰ ਪਾ ਕੇ ਆਏ।
ਰਲ ਮਿਲ ਕੇ ਕਰਦੇ ਹੁੰਦੇ ਕੰਮ, ਇੱਕ ਦੂਜੇ ਨਾਲ ਕੰਮ ਕਰਾ ਦਿੰਦੇ।
ਉਹ ਵੀਰ ਉਦੋਂ ਦਿਹਾੜੀਆ ਲਿਆਉਣ ਜੋਗੀ ਕੋਲ ਕਪੈਸਿਟੀ ਨਹੀਂ ਸੀ ਹੁੰਦੀ।
ਹੂੰ।
ਅਗਲਾ ਵਿੜੀ ਕਰ ਦਿੰਦਾ ਸੀ। ਹੂੰ, ਵਿੜੀ ਕਰਕੇ ਰਲ ਮਿਲ ਕੇ ਕੰਮ ਕਰਦੇ, ਨਾਲੇ ਭਾਈਚਾਰਕ ਸਾਂਝ ਵੱਧ ਜਾਂਦੀ ਸੀ।
ਹਾਂ,
ਤੇ ਨਾਲੇ ਕੰਮ ਹੋ ਜਾਂਦਾ ਸੀ ਉਹਦੇ ਟਾਈਮ 'ਚ।
ਸਹੀ ਗੱਲ ਹੈ।
ਉਦੋਂ ਆਹ ਕੰਮ ਨਹੀਂ ਸੀ ਹੈਗੇ ਨਾ, ਉਦੋਂ ਹਨਾ ਗੋਡੀਆਂ ਗਾਡੀਆਂ ਜ਼ਿਆਦੀਆਂ, ਨਰਮੇ ਗੁੱਡਨੇ, ਮੂੰਗਫਲੀਆਂ ਬੀਜਦੇ ਲੋਕ, ਗੁੱਡਦੇ ਹਨ।
ਹੂੰ। ਉਹ ਉਦੋਂ ਇੱਕ ਦੂਜੇ ਨਾਲ ਬੰਦੇ ਕੰਮ ਕਰਾਉਂਦੇ ਵੀ ਸਨ, ਆਖੇ ਵੀ ਲੱਗਦੇ ਸਨ।
ਹਾਂ, ਇੱਕ ਇੱਕ ਨਹੀਂ ਘਰ, ਪੰਜ ਪੰਜ ਛੇ ਛੇ ਘਰਾਂ ਦੀ ਪੱਕੀ ਵੀੜੀ ਹੁੰਦੀ ਸੀ।
ਹੂੰ, ਅੱਧੇ ਅੱਧੇ ਪਿੰਡ ਦੀ ਉਹ ਹੁੰਦੀ ਆਪਣੀ ਵੀੜੀ।
ਹਾਂ, ਕਿਸੇ ਦਾ ਮਰ ਮੁੱਕ ਜਾਣਾ ਤਾਂ ਸਾਰਿਆਂ ਨੇ ਇਕੱਠੇ ਹੋ ਜਾਣਾ ਭੱਜ ਕੇ, ਵੰਡ ਤਰੰਡ ਕੇ ਪੈਸਾ ਟਕਾ ਲਾ ਲੈਣਾ, ਸਾਂਭ ਲੈਣਾ ਟਾਈਮ। ਹੁਣ ਉਹ ਗੱਲਾਂ ਕਿੱਥੇ? ਹੁਣ ਗੱਲ ਕੀ ਏ, ਹੁਣ ਹੋ ਗਿਆ ਬੇਈਮਾਨਾ।
ਨਾਲੇ ਖ- ਬੇਈਮਾਨਾ ਜ਼ਿਆਦਾ ਲੋਕਾਂ 'ਚ, ਬੰਦੇ ਉਹੀ ਨੇ,
ਹਾਂ, ਬੰਦੇ ਉਹੀ ਨੇ, ਬੰਦੇ ਉਹ ਸੋਚਾਂ ਬਦਲ ਗਈਆਂ ਨੇ, ਬੇਈਮਾਨੇ ਵੱਧ ਗਏ ਨੇ।
ਸੋਚਾਂ ਬਦਲ ਗਈਆਂ ਬਾਈ।
ਉਦੋਂ ਬੇਈਮਾਨਾ ਨਹੀਂ ਸੀਗਾ।
ਹੂੰ, ਭਾਈਚਾਰਕ ਸਾਂਝ ਉਦੋਂ ਵੱਧ ਸੀਗੀ।
ਹਾਂ, ਉਦੋਂ ਅਗਲਾ ਇਹ ਆਂਦਾ ਸੀ ਵੀ ਜੇ ਮੇਰਾ ਦੋ ਰੁਪਈਏ ਦਾ ਫਾਇਦਾ ਹੈ ਨਾ, ਤੇ ਨਾਲ ਅਗਲੇ ਦਾ ਵੀ ਹੋਵੇ।
ਹਾਂ, ਉਦੋਂ ਇੱਕ ਦੂਜੇ ਨਾਲ ਦੇ ਭਰਾ ਦਾ ਚੰਗਾ ਸੋਚਦੇ ਸਨ।
ਜਾਂ ਤਾਂ ਦੇ ਇਕੱਠ ਵੀ ਨਿਭ ਜਾਂਦੇ ਹਨ ਭਰਾਵਾਂ ਦੇ।
ਹੂੰ,
ਵਿੜੀ ਦਸ ਦਸ ਵੀਹ ਵੀਹ ਸਾਲ ਇਕੱਠੀ ਲੰਘ ਜਾਂਦੀ ਸੀ ਇੱਕ ਦੂਜੇ ਦੀ।
ਸਹੀ ਗੱਲ ਹੈ।
ਜੇ ਕਿਸੇ ਦਾ ਹਰੇਕ
ਹੁਣ ਸੁ- ਸੁੱਖ ਸਹੂਲਤ ਜ਼ਿਆਦਾ ਹੋ ਗਈ, ਹੁਣ ਦੁਨੀਆ ਦੇ ਉੱਤੇ ਡਿਪਰੈਸ਼ਨ ਜ਼ਿਆਦਾ ਹੈ, ਉਂਝ ਦੁਖੀ ਨਹੀਂ ਲੋਕ।
ਫਿਰ ਉਦੋਂ ਦਵਾਈਆਂ ਵੀ ਨਹੀਂ ਹਨ ਚੱਲਦੀਆਂ, ਜਿਵੇਂ ਹੁਣ ਦਵਾਈ ਚੱਲਦੀ ਹੈ ਹਰ ਇੱਕ ਬੰਦੇ ਦੀ, ਕਾਸੇ ਨਾ ਕਾਸੇ ਦੀ ਹਰੇਕ ਬੰਦੇ ਦੀ ਦਵਾਈ ਚੱਲਦੀ ਹੈ।
ਹੂੰ।
ਇਕੱਲੇ ਬੰਦੇ ਤੇ ਕੰਮ ਦੇ ਲੋਡ ਜ਼ਿਆਦੇ ਵਾਦਾ।
ਕੱਟ ਗਈ।
ਨਹੀਂ, ਘੱਟ ਬਸ।
ਲੈ ਮੁੜ ਵੀ
ਨਾਲ ਹੀ ਪੁੱਟ।
ਹੈ ਓਏ ਗੁਰਪ੍ਰੀਤ, ਡਿਪਰੈਸ਼ਨ ਕਿਹੜੀ ਚੀਜ਼ ਕਰਕੇ?
ਹੂੰ। ਡਿਪਰੈਸ਼ਨ ਤੂੰ ਦੱਸ ਦੇ ਤੇਰੀ ਉਮਰ ਵਾਸਤੇ।
ਹਾਂ, ਨਹੀਂ ਕਦੇ ਸੋਚਿਆ ਹੀ?
ਹੂੰ।
ਹੁਣ ਇਸੇ ਚੀਜ਼ ਕਰਕੇ ਡਿਪਰੈਸ਼ਨ ਵਧੇ, ਇਕੱਲੇ ਬੰਦੇ ਤੇ ਕੰਮ ਗਏ ਨੇ, ਜ਼ਿੰਮੇਵਾਰੀਆਂ ਜ਼ਿਆਦੀਆਂ ਵੱਧ ਗਈਆਂ, ਜ਼ਿਆਦੀਆਂ ਜ਼ਿੰਮੇਵਾਰੀਆਂ ਕਰਕੇ ਜਿਹੜੀ ਡਿਪਰੈਸ਼ਨ ਦੀ ਬਿਮਾਰੀ ਉਹ ਵੱਧ ਗਈ।
ਜ਼ਿੰਮੇਵਾਰੀਆਂ ਜ਼ਿਆਦੀਆਂ ਨੇ। ਹਾਂ, ਕੋਈ ਕਦਰ ਕਦਰ ਕੋਈ ਪਾਉਂਦਾ ਨਹੀਂ ਹੈਗਾ।
ਕਦ- ਉਹੀ ਯਾਰ, ਜੇ ਤੇਰੇ ਕੇ ਦੁੱਖ ਰਵਾਂ ਮੈਂ, ਤੂੰ ਮੇਰਾ ਮਖੌਲ ਉਡਾਏਗਾ।
ਹਾਂ,
ਹੂੰ, ਅਗਲਾ ਆਪੀ ਜਦਾਂ ਨਹੀਂ ਹੋਰ ਤਾਂ ਹੀ ਤੇ ਮੈਂ ਨਾ ਵੀ ਮਜ਼ਾਕ ਨਾ।
ਪਹਿਲਾਂ।